ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਤੇ ਰਾਮ ਰਾਮ ਜੀ। ਹੋਰ ਸੁਣਾਓ, ਸਭ ਠੀਕ ਠਾਕ, ਸਭ ਚੜ੍ਹਦੀ ਕਲਾ 'ਚ? ਲਓ ਜੀ, ਅੱਜ ਤੁਹਾਡੇ ਵਾਸਤੇ ਲੈ ਕੇ ਆਏ ਆਂ ਜੂਸਰ ਮਿਕਸਰ। ਸਿਲਵਰ ਲਾਈਨ ਦਾ ਆਏਗਾ ਜੂਸਰ ਮਿਕਸਰ, ਵਧੀਆ ਕੁਆਲਿਟੀ 'ਚ, ਕੋਪਰ ਮੋਟਰ 'ਚ ਆਏਗਾ। ਠੀਕ ਹੈ ਜੀ। ਅੱਗੇ ਤੁਹਾਨੂੰ ਕੱਲ੍ਹ ਆਪਾਂ ਦਿਖਾ ਲਈ, ਪਰਸੋਂ ਵਿਖਾ ਲਈਆਂ ਸੀ ਤੁਹਾਨੂੰ, ਮਿਕਸੀਆਂ ਦਿਖਾ ਲਈਆਂ। ਇਹ 'ਚ ਵੀ ਦੋ ਤਿੰਨ ਤਰ੍ਹਾਂ ਦੀਆਂ ਵੈਰਾਈਟੀਆਂ ਆ ਜਾਂਦੀਆਂ, ਦੋ ਤਿੰਨ ਕੁਆਲਿਟੀਆਂ ਆ ਜਾਂਦੀਆਂ, ਜਿਸ ਤਰ੍ਹਾਂ ਬਲੂ ਕਰਾਫਟ ਦਾ ਆ ਜਾਂਦਾ, ਸਿਲਵਰ ਲਾਈਨ ਆ ਜਾਂਦਾ, ਨਿੱਕੀ ਤਾਸ਼ਾ ਆ ਜਾਂਦਾ। ਮੈਂ ਚਲੋ ਅੱਜ ਤੁਹਾਨੂੰ ਸਿਲਵਰ ਲਾਈਨ ਦਾ ਵਿਖਾ ਦਿੰਦਾ। ਕਲਰ ਬਹੁਤ ਪਿਆਰਾ ਆਏਗਾ ਇਹ 'ਚ। ਕਲਰ ਆਏਗਾ ਬਲੈਕ, ਗ੍ਰੀਨ, ਇਹ 'ਚ ਕਲਰ ਹੋਰ ਵੀ ਆਉਂਦੇ ਨੇ। ਡਿਜ਼ਾਈਨ ਦੇਖੋ ਕਿੱਡਾ ਸ਼ਾਨਦਾਰ ਹੈ। ਆਹ ਦੇਖੋ, ਵਧੀਆ ਕੁਆਲਿਟੀ ਦੇ ਵਿੱਚ ਡਿਜ਼ਾਈਨ ਦੇਖੋ। ਯਾਨੀ ਕਿ ਜਦੋਂ ਆਪਾਂ ਜੂਸ ਵਗੈਰਾ ਕਰਨਾ ਆ, ਉਦੋਂ ਆਹ ਸਾਰਾ ਪਾਰਟ ਵਗੈਰਾ ਉੱਪਰ ਹੋਣਾ ਲੱਗਣਾ ਚਾਹੀਦਾ, ਫਿਰ ਜੂਸ ਦਾ ਕੰਮ ਦੇਣਾ। ਇਹ ਮਿਕਸੀ ਦਾ ਕੰਮ ਵੀ ਦੇ ਜਾਂਦਾ। ਜਦੋਂ ਮਸਾਲਾ ਵਗੈਰਾ ਗ੍ਰਾਈਂਡ ਕਰਨਾ ਆਪਾਂ, ਜਿਹੜੇ ਆਹ ਲੌਕ ਦਿੱਤੇ ਹੁੰਦੇ ਆ, ਆਹ ਲੌਕ ਦਿੱਤੇ ਹੁੰਦੇ ਆ, ਆਹ ਲੌਕਾਂ ਨੂੰ ਉਤਾਰ ਲੈਣਾ ਆਹ ਸਾਈਡ ਤੋਂ। ਆਹ ਸਾਮਾਨ ਇਸ ਤਰ੍ਹਾਂ ਉਤਾਰ ਲੈਣਾ, ਆਹ ਜਾਲੀ ਉਤਾਰ ਲੈਣੀ, ਆਹ ਪਾਰਟ ਉਤਾਰ ਕੇ ਫਿਰ ਜਾਣੀ ਕਿ ਇਕੱਲੀ ਮਿਕਸੀ ਬਣ ਜਾਂਦੀ ਹੈ। ਆਹ ਚੀਜ਼ ਫਿਰ ਇਕੱਲੀ ਮਿਕਸੀ ਦਾ ਕੰਮ ਦਿੰਦੀ ਹੈ। ਇਹਦੇ ਨਾਲ ਜੱਗ ਆ ਜਾਣਗੇ ਵੱਡੇ ਸਾਈਜ਼ 'ਚ। ਲਓ ਜੀ, ਦੋ ਜੱਗ ਹੋਣਗੇ। ਇੱਕ ਆਏਗਾ ਪੋਲੀ ਜਾਰ 'ਚ ਇਸ ਤਰ੍ਹਾਂ ਦਾ, ਮੈਂਗੋ ਸ਼ੇਕ, ਬਨਾਨਾ ਸ਼ੇਕ, ਲੱਸੀ ਵਗੈਰਾ ਕਰਨੀ ਹੈ ਜਾਂ ਕੋਈ ਵੀ ਚੀਜ਼ ਤੁਸੀਂ ਗ੍ਰਾਈਂਡ ਕਰਨੀ ਹੈ, ਕੋਈ ਆਪਣਾ ਸ਼ੇਕ ਵਗੈਰਾ ਕੁਛ ਬਣਾਉਣਾ ਹੈ, ਕੋਈ ਵੀ ਚੀਜ਼ ਤਰ੍ਹਾਂ ਦੀ, ਯਾਨੀ ਕਿ ਲਿਕੁਇਡ ਚੀਜ਼ਾਂ ਬਣਾਉਣ ਵਾਸਤੇ ਇਹ ਚੀਜ਼ ਆ ਜਾਏਗੀ। ਇਹ ਆਏਗਾ ਪੋਲੀ ਜਾਰ, ਅਨਬ੍ਰੇਕੇਬਲ ਹੈ, ਠੀਕ ਹੈ ਜੀ। ਇਹਦੇ ਨਾਲ ਫਿਰ ਜੇ ਮਸਾਲਾ ਵਗੈਰਾ ਗ੍ਰਾਈਂਡ ਕਰਨ ਵਾਸਤੇ ਤੁਹਾਨੂੰ ਇੱਕ ਸਟੀਲ ਦਾ ਜਾਰ ਦਿੱਤਾ ਜਾਏਗਾ ਵੱਡੇ ਸਾਈਜ਼ 'ਚ। ਦੋ ਜਾਰ ਆਉਣਗੇ ਇਹਦੇ ਨਾਲ, ਠੀਕ ਹੈ ਜੀ। ਇੱਕ ਪੋਲੀ ਜਾਰ ਆਏਗਾ, ਇੱਕ ਸਟੀਲ ਦਾ ਜਾਰ ਆਏਗਾ, ਵਧੀਆ ਕੁਆਲਿਟੀ 'ਚ। ਇਹ ਆ ਜਾਂਦੀ ਸਿਲਵਰ ਲਾਈਨ ਦੀ ਕੁਆਲਿਟੀ ਹੈ, ਵਧੀਆ ਚੀਜ਼ ਹੈ, ਹੈਵੀ ਕੁਆਲਿਟੀ ਹੈ। ਕੋਪਰ ਮੋਟਰ 'ਚ ਆਏਗਾ, 1 ਸਾਲ ਦੀ ਵਾਰੰਟੀ ਦੇ ਨਾਲ ਆਏਗਾ, ਠੀਕ ਹੈ ਜੀ। ਇਹ ਆ ਜਾਂਦਾ, ਜਦੋਂ ਮਿਕਸੀ ਦਾ ਕੰਮ ਕਰਨਾ ਤੇ ਉਦੋਂ ਆਹ ਜੱਗ ਵਗੈਰਾ ਲਗਾ ਲੈਣੇ ਉੱਪਰ, ਤੇ ਜਦੋਂ ਜੂਸ ਦਾ ਕੰਮ ਕਰਨਾ ਹੈ, ਠੀਕ ਹੈ ਜੀ, ਇਹਦੇ ਉੱਤੇ ਆਹ ਪਾਰਟ ਲਗਾ ਲੈਣਾ। ਆਹ ਚੀਜ਼ ਹੈ, ਇਹਨੂੰ ਇਸ ਤਰ੍ਹਾਂ ਫਿਟਿੰਗ ਕਰ ਲੈਣੀ ਹੈ, ਠੀਕ ਹੈ ਜੀ। ਆਹ ਜਾਲੀ ਉੱਪਰ ਇਸ ਤਰ੍ਹਾਂ ਲਗਾ ਲਈ, ਆਹ ਚੀਜ਼ ਨੂੰ ਇਸ ਤਰ੍ਹਾਂ ਫਿਟਿੰਗ ਕਰ ਦੇਣੀ, ਆਹ ਲੌਕ ਲਗਾ ਦੇਣੇ ਸਾਈਡ ਤੋਂ, ਫਿਰ ਆਪਾਂ ਜੂਸ ਦਾ ਕੰਮ ਕਰ ਸਕਦੇ ਹਾਂ। ਜੂਸ ਜਿਸ ਤਰ੍ਹਾਂ ਕਿਸੇ ਵੀ, ਯਾਨੀ ਕਿ ਜਿਹੜੇ ਵੀ ਫਰੂਟ ਦਾ ਤੁਸੀਂ ਜੂਸ ਕਰਨਾ, ਉਹ ਕਰ ਸਕਦੇ ਹੋ। ਹੈਵੀ ਵਧੀਆ ਕੁਆਲਿਟੀ ਦੇ ਵਿੱਚ ਹੈਗਾ, ਠੀਕ ਹੈ ਜੀ। ਸਿਲਵਰ ਲਾਈਨ ਦਾ ਆ, ਵਧੀਆ ਚੀਜ਼ ਹੈ, ਕੋਪਰ ਮੋਟਰ 'ਚ ਹੈ। ਜਿਸ ਕਿਸੇ ਵੀਰ ਭੈਣ ਭਰਾ ਨੂੰ ਇਹ ਚੀਜ਼ ਦੀ ਜ਼ਰੂਰਤ ਹੋਵੇ, ਵਿਜ਼ਿਟ ਕਰੋ ਵਿਸ਼ਾਲ ਬਰਤਨ ਸਟੋਰ, ਫਤਿਹਗੜ੍ਹ ਚੂੜੀਆਂ। ਵੀਡੀਓ ਚੰਗੀ ਲੱਗੇ, ਲਾਈਕ ਕਰਿਓ, ਸ਼ੇਅਰ ਕਰਿਓ, ਕਮੈਂਟ ਕਰਿਓ। ਐਡਰੈਸ ਤੁਹਾਨੂੰ ਫੇਰ ਦੱਸ ਦਿੰਦੇ ਆ। ਬੱਸ ਸਟੈਂਡ ਤੋਂ ਸਿੱਧਾ ਤੁਸੀਂ ਅੰਦਰ ਬਾਜ਼ਾਰ ਨੂੰ ਆਉਣਾ ਆ, ਆਪਣਾ ਕਮੇਟੀ ਘਰ ਚੌਂਕ ਆਏਗਾ, ਕਮੇਟੀ ਘਰ ਚੌਂਕ ਤੋਂ ਤੁਸੀਂ ਅਗਲੇ ਪਾਸੇ।